ਦੇਖੋ ਜੀ, ਆਪਣੇ ਸ਼ਹਿਰ ਦੇ ਸਾਰੀ ਵਪਾਰੀ ਮੰਡਲ ਮੱਕੀ ਜਿਹੜਾ ਅਸੀਂ ਸਵੇਰੇ ਨਜਾਇਜ਼ ਕਬਜ਼ਾ ਛਡਾਇਆ, ਉਸ ਸੰਬੰਧੀ ਮਿਲਣ ਆਏ ਸੀਗੇ। ਉਹਨਾਂ ਨੇ ਸਾਨੂੰ ਕਈ ਮੰਗਾਂ ਰੱਖੀਆਂ ਤੇ ਸਾਡੇ 'ਚ ਕਈ ਗੱਲਾਂ ਮੱਕੀ ਗੱਲਬਾਤ ਹੋਈ। ਪਹਿਲੀ ਤੇ ਗੱਲਬਾਤ ਇਹੀ ਹੋਈ ਕਿ ਜਿਹੜਾ ਵੀ ਉਹਨਾਂ ਨੇ ਕਿਹਾ ਕਿ ਜਿਹਨਾਂ ਵੀ ਨਜਾਇਜ਼ ਕਬਜ਼ੇ ਆ, ਅਸੀਂ ਆਪਣੇ ਪੱਧਰ ਤੇ ਹੀ ਆਪਣੇ ਵਪਾਰੀਆਂ ਨੂੰ ਕਹਿ ਕੇ ਪਿੱਛੇ ਛਡਾਵਾਂਗੇ, ਸਾਨੂੰ ਜਿਹੜੀ ਯੈਲੋ ਮਾਰਕਿੰਗ ਲਾਈਟ ਆ ਉਹ ਕਰਵਾ ਦਿੱਤੀ ਜਾਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਭਰੋਸਾ ਦਿੰਦਾ ਕਿ ਅਸੀਂ ਇੱਕ ਦੋ ਦਿਨ ਵਿੱਚ ਹੀ ਉਹ ਯੈਲੋ ਲਾਈਟਿੰਗ ਕਰਾ ਕੇ, ਬਲਿੰਕਿੰਗ ਲਾਈਟ ਲਵਾ ਕੇ ਮਾਰਕਿੰਗ ਕਰ ਦਾਂਗੇ, ਉਸ ਤੋਂ ਪਿੱਛੇ ਰਹਿਣ ਤਾਂ ਕਿ ਕੋਈ ਅੱਗੇ ਨਾ ਆਏ। ਸੈਕਿੰਡ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਕਿ ਕਿਤੇ ਇੱਕ ਚੌਂਕ ਦੀ ਗੱਲ ਕੀਤੀ ਹੈ ਕਿ ਉੱਥੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ ਤਾਂ ਕਿ ਜਿਹੜੀ ਗੱਡੀਆਂ ਨਜਾਇਜ਼ ਆਉਂਦੀਆਂ ਜਾਂ ਜੇ ਰੁਕਦੀਆਂ ਨਹੀਂ ਹੈ, ਉਸ ਸੰਬੰਧੀ ਵੀ ਟ੍ਰੈਫਿਕ ਪੁਲਿਸ ਨੂੰ ਕੀਤਾ ਜਾਵੇ। ਇਸ ਸੰਬੰਧੀ ਐਸਐਸਪੀ ਸਾਹਿਬ ਨੂੰ ਲੈਟਰ ਵੀ ਕੱਢ ਦਿੰਦੇ ਹਾਂ। ਤੇ ਦੂਸਰੀ ਗੱਲ, ਮੈਂ ਆਪਣੀ ਟੀਮ ਜਿਹੜੇ ਮੇਰੇ ਆਰਟੀਓ ਆਫਿਸ ਵੱਲੋਂ ਗਏ ਆ, ਉਹ ਵੀ ਚੈਕਿੰਗ ਰੱਖਣਗੇ ਕਿ ਕੋਈ ਵੀ ਨਜਾਇਜ਼ ਤਰੀਕੇ ਨਾਲ ਗਲਤ ਢੰਗ ਨਾਲ ਸੜਕ ਦੇ ਉੱਤੇ ਗੱਡੀ ਨਾ ਲਾ ਦੇ ਤਾਂ ਕਿ ਆਵਾਜਾਈ ਜਿਹੜੀ ਆ ਉਹ ਰੁਕੇ ਨਾ। ਤੀਸਰੀ ਗੱਲ, ਅੱਜ ਦੀ ਕਾਰਵਾਈ ਦੀ ਗੱਲ ਮੈਂ ਇਹੀ ਕਹਾਂਗਾ ਕਿ ਇਹ ਕਾਰਵਾਈ ਜਸਟ ਇੱਕ ਸੰਦੇਸ਼ ਹੈ ਮੇਰੇ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ, ਹੋਰ ਬਟਾਲਾ, ਡੇਰਾ ਬਾਬਾ ਨਾਨਕ, ਧਾਰੀਵਾਲ, ਕਾਦੀਆਂ, ਦੀਨਾਨਗਰ, ਸਾਰਿਆਂ ਨੂੰ ਇਹੀ ਹੈ ਬੇਨਤੀ ਹੈ ਕਿ ਅਸੀਂ ਇੰਨਾ ਵੀ ਨਜਾਇਜ਼ ਧੱਕਾ ਨਾ ਕਰੀਏ, ਇਨਕਰੋਚ ਕਰੀਏ ਤਾਂ ਕਿ ਆਮ ਪਬਲਿਕ ਦਾ ਆਉਣਾ ਜਾਣਾ ਔਖਾ ਹੋ ਜੇ। ਤੇ ਵਪਾਰੀਆਂ ਨੇ ਇਹ ਬੜਾ ਮੱਕੀ ਇੱਕ ਵਧੀਆ ਲੱਗਿਆ ਉਹਨਾਂ ਨਾਲ ਗੱਲਬਾਤ ਕਰਕੇ। ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਦੱਸੋ, ਅਸੀਂ ਆਪ ਹੀ ਆਪਣੇ ਜਿਹੜੇ ਸ਼ੌਪਕੀਪਰ ਦਾ ਉਹਨਾਂ ਨੂੰ ਕਹਿ ਕੇ ਨਜਾਇਜ਼ ਕਬਜ਼ੇ ਛਡਾਵਾਂਗੇ। ਉਹਨਾਂ ਨੇ ਭਰੋਸਾ ਦਵਾਇਆ ਤੇ ਉਹਨਾਂ ਦੇ ਨਾਲ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਕਹਾਂਗਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਤਾਂ ਅਸੀਂ ਗੁਰਦਾਸਪੁਰ ਜ਼ਿਲ੍ਹੇ ਨੂੰ, ਸਾਡੀ ਕੋਸ਼ਿਸ਼ ਹੈ ਇੱਕ ਵਧੀਆ ਸੁੰਦਰ ਜ਼ਿਲ੍ਹਿਆਂ ਵਿੱਚ ਲੈ ਕੇ ਆਈਏ ਤੇ ਹਰ ਤਰ੍ਹਾਂ ਦੀ ਤਰੱਕੀ ਦਾ ਵੀ ਅਸੀਂ ਪੂਰਾ ਯੋਗ ਮੇਰੇ ਵੱਲੋਂ 200% ਰਹੇਗਾ ਕਿ ਕਿਉਂਕਿ ਮੇਰਾ ਆਪਣਾ ਜ਼ਿਲ੍ਹਾ ਹੋਣ ਦੇ ਨਾਤੇ ਮੈਂ ਇਹਨੂੰ ਵਧੀਆ ਤੋਂ ਵਧੀਆ ਜਿਹੜਾ ਆ ਉਹ ਬਣਾਵਾਂ।
ਸਰ, ਗਲਤ ਪਾਰਕਿੰਗ ਦੀ ਸਮੱਸਿਆ ਵਾ ਇਹਦੇ ਵਿੱਚ ਨਾ, ਇੱਕ ਗੱਲ ਤੇ ਆ ਵਾ ਕਿ ਲੋਕ ਗਲਤ ਗੱਡੀਆਂ ਲਾ ਜਾਂਦੇ ਆ, ਜਿਹਦੇ ਵਿੱਚ ਤੁਹਾਨੂੰ ਪਹਿਲਾਂ।
ਦੇਖੋ ਜੀ, ਜਿਹੜੀ ਪੁਰਾਣਾ ਬੱਸ ਸਟੈਂਡ ਹੈ, ਇਹ ਜ਼ਿਲ੍ਹਾ ਪਰਿਸ਼ਦ ਦੀ ਜਗ੍ਹਾ ਹੈ। ਮੈਂ ਅੱਜ ਜਦੋਂ ਇਸ ਸੰਬੰਧੀ ਨਾਲ ਆਪਣੀ ਕਾਰਵਾਈ ਦੇ ਅਧੀਨ ਜਾ ਰਿਹਾ, ਮੈਂ ਵੇਖਿਆ ਸਾਰਾ ਮੌਕਾ, ਕਿਉਂਕਿ ਜਗ੍ਹਾ ਸਾਡੇ ਕੋਲ ਕਾਫੀ ਹੈ ਤੇ ਅੱਜ ਹੀ ਮੈਂ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਡਿਪਟੀ ਸੀ ਉਹਨਾਂ ਨੂੰ ਬੁਲਾ ਕੇ ਇਸ ਸੰਬੰਧੀ ਜੋ ਰੂਲਾਂ ਅਨੁਸਾਰ ਹੈ ਕਿ ਕਿੰਨਾ ਦਾ ਠੇਕਾ ਬਣਦਾ, ਕਿੰਨਾ ਨਹੀਂ ਬਣਦਾ, ਉਹ ਵੀ ਸਾਡੀ ਕੋਸ਼ਿਸ਼ ਰਹੇਗੀ ਕਿ ਉਹਨੂੰ ਪਾਰਕਿੰਗ ਦੇ ਦਿੱਤੀ ਜਾਵੇ ਤਾਂ ਜੋ ਕਿਸੇ ਨੇ ਅੰਦਰ ਸ਼ੋਪਿੰਗ ਕਰਨੀ ਹੈ, ਉੱਥੇ ਰੱਖ ਕੇ ਈ ਰਿਕਸ਼ਾ ਲੈ ਕੇ ਤੇ ਅੰਦਰ ਸਾਰੀ ਸ਼ੋਪਿੰਗ ਕਰ ਲੇ, ਦੁਕਾਨਦਾਰ ਵੀ ਖੁਸ਼ ਰਹਿਣਗੇ ਤੇ ਸਾਡੀ ਪਬਲਿਕ ਵੀ ਖੁਸ਼ ਰਹੇਗੀ।
ਸਰ, ਨਹਿਰੂ ਪਾਰਕ ਵਿਖੇ ਨਾ ਇੱਕ ਵਾਲੀਬਾਲ ਛੋਟੀ ਜਿਹੀ, ਉਹਦੇ ਕਰਕੇ ਨਾ ਪਾਰਕਿੰਗ ਕਾਫੀ ਘੱਟ ਗਈ ਹੈ। ਸੋ ਗਰਾਊਂਡ ਦੀ ਜਗ੍ਹਾ ਜਿਹੜੇ ਬੱਚੇ, ਕਿਉਂਕਿ ਉਹਨਾਂ ਦਾ।
ਜੇ ਪਾਰਕਿੰਗ ਜਿਹੜੀ ਮੈਂ ਕਹਾਂਗਾ ਕਿ ਪੁਰਾਣਾ ਬੱਸ ਸਟੈਂਡ ਹੈ, ਉਹ ਕਾਫੀ ਇਨਫ ਸਪੇਸ ਹੈ, ਇਨਫ ਸਪੇਸ ਹੈ, ਕਾਫੀ ਵੱਡਾ, ਜਿੱਥੇ ਬੱਸਾਂ ਨਹੀਂ ਖੜਦੀਆਂ ਸੀ ਉੱਥੇ ਤੇ ਨਾਲ ਇਹ ਵੀ ਜਾ ਕੇ ਪਾਰਕ ਕਰ ਲੈਣਗੇ, ਕੋਈ ਦਿੱਕਤ ਨਹੀਂ ਹੈ। ਉਹਨੂੰ ਅਸੀਂ ਜਦੋਂ ਕਿਸੇ ਨੂੰ ਦੇਵਾਂਗੇ, ਅਸੀਂ ਸੈਗਰੀਗੇਟ ਕਰਕੇ ਦੇਵਾਂਗੇ ਤਾਂ ਕਿ ਵੱਖ-ਵੱਖ ਹਰ ਤਰੀਕੇ ਦੀ ਜਿਹੜੀ ਪਾਰਕਿੰਗ ਹੈ ਉੱਥੇ ਲੱਗ ਸਕੇ। ਇਹ ਪਾਰਕਿੰਗ ਤੇ ਅਸੀਂ ਅੱਜ ਹੀ ਬਹਿ ਕੇ ਇੱਥੇ ਕੁਛ ਨਾ ਕੁਛ ਅਸੀਂ ਨਿਚੋੜ ਕੱਢਾਂਗੇ।
ਦੋ
ਸਰ, ਬੈਂਕਾਂ ਤੇ ਹਸਪੀਟਲ ਦੇ ਬਾਹਰ ਜਨਰੇਟਰ ਬੜੇ ਬੜੇ ਵੱਡੇ ਰੱਖੇ ਸਰ, ਉਹ ਵੀ ਇੱਕ ਸਮੱਸਿਆ ਵੱਡੀ ਸ਼ਹਿਰ ਵਿੱਚ।
ਕਿਹੜੀ ਵਾਲੀ?
ਸਰ, ਬੈਂਕਾਂ 'ਚ ਸਰ
ਜਿੰਨੇ ਵੀ ਸਰ ਬੈਂਕ ਆ ਨਾ, ਉਹਨਾਂ ਦੇ ਬਾਹਰ
ਜਿਹੜੇ ਪ੍ਰਾਈਵੇਟ ਬੈਂਕਾਂ ਦੇ ਬਾਹਰ ਜਿਹੜੇ
ਜਾਂ
ਹਾਂ
ਲੱਗੇ ਨੇ।
ਹਸਪੀਟਲ ਹੋ ਗਏ ਜੀ, ਉਹਨਾਂ ਦੇ ਬਾਹਰ ਵੱਡੇ ਜਨਰੇਟਰ ਲਗਾਏ ਦੇ ਰੋਡ ਉੱਪਰ ਸਰ।
ਜਨਰੇਟਰ।
ਨਹੀਂ, ਉਹ ਵੀ ਠੀਕ ਹੈ, ਉਹ ਵੀ ਨੋਟ ਕਰ ਲਿਆ। ਇਸ ਸੰਬੰਧੀ ਵੀ ਅਸੀਂ ਹਦਾਇਤ ਕਰ ਦਿੰਦੇ ਹਾਂ। ਪਲੱਸ ਇਸ ਸੰਬੰਧੀ ਜੇ ਮੇਰੇ ਦਫ਼ਤਰ ਵੱਲੋਂ ਜਾਂ ਆਪਣੇ ਐਸਐਸਪੀ ਦਫ਼ਤਰ ਵੱਲੋਂ ਚੈਕਿੰਗ ਕੰਟੀਨਿਊ ਰਹੇਗੀ।
ਸਰ, ਤੁਹਾਡੀ ਇਸ ਕਾਰਵਾਈ ਦੀ ਸ਼ਹਿਰ ਵਾਸੀ ਪ੍ਰਸ਼ੰਸਾ ਵੀ ਕਰ ਰਹੇ ਆ, ਕੁਝ ਦੁਕਾਨਦਾਰ ਜਿਹੜੇ ਕਹਿ ਰਹੇ ਆ ਜੀ, ਪਰ ਤਕਰੀਬਨ ਜਿਹੜੇ ਪ੍ਰਸ਼ੰਸਾ ਕਰ ਰਹੇ ਆ ਸਰ।
ਦੇਖੋ ਜੀ, ਤੁਸੀਂ ਮੇਰੇ ਧਿਆਨ 'ਚ ਲਿਆਂਦਾ ਅੱਜ, ਹੁਣ ਤੁਸੀਂ ਧਿਆਨ 'ਚ ਲਿਆਂਦਾ, ਇਹ ਜਿਹੜੇ ਪੁਆਇੰਟਸ ਹੈ, ਇਹ ਸਾਡੇ ਸਪੈਸ਼ਲ ਪੁਆਇੰਟਸ ਹੈ, ਜਿਹੜੇ ਬੇਸ ਤੇ ਹੀ ਅੱਗੇ ਜਿਹੜਾ ਆਪਣਾ ਸ਼ਹਿਰ ਹੈ ਉਹ ਟ੍ਰੈਫਿਕ ਮੈਂ ਕਹਾਂਗਾ ਫ੍ਰੀ ਹੋਣਾ ਹੈ, ਪਲੱਸ ਪੋਲੂਸ਼ਨ ਫ੍ਰੀ ਹੋਣਾ, ਪਲੱਸ ਸੁੰਦਰਤਾ ਵੱਲ ਜਾਣਾ ਹੈ, ਤੇ ਇਹਨਾਂ ਸਾਰਿਆਂ ਤੇ ਅਸੀਂ ਇਕੱਠੀ ਕਰਕੇ ਜਿਹੜੀ ਜੋ ਵੀ ਰੂਲਾਂ ਅਨੁਸਾਰ ਹੈ ਕਾਰਵਾਈ ਕਰਾਂਗੇ।
ਠੀਕ ਹੈ।